ਭਿਆਨਕ ਤੇ ਰੂਹ ਕੰਬਾਊ ਹਾਦਸਾ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਇੱਕ Motorcycle ਤੇ ਟਰਾਲੇ ਵਿਚਕਾਰ ਭਿਆਨਕ ਟੱਕਰ ਹੁੰਦੀ ਹੈ, ਜਿਸ ਤੋਂ ਬਾਅਦ ਟਰਾਲੇ ਹੇਠਾਂ Motorcycle ਆ ਜਾਂਦਾ ਹੈ ਤੇ Motorcycle ਸਵਾਰ ਇੱਕ ਵਿਅਕਤੀ ਤੇ ਇੱਕ ਮਹਿਲਾ ਦੀ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਹਾਦਸਾ ਇੰਨਾ ਭਿਆਨਕ ਸੀ ਕਿ ਇਸ ਵਿੱਚ ਮਹਿਲਾ ਤੇ ਵਿਅਕਤੀ ਦੇ ਮੂੰਹ ਕੁਚਲੇ ਗਏ। ਤਾਂ ਹਾਦਸੇ ਤੋਂ ਬਾਅਦ ਮੌਕੇ ਤੇ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਪੁੱਜਦੇ ਨੇ, ਜਿਨ੍ਹਾਂ ਦੇ ਵੱਲੋਂ ਸਥਿਤੀ ਦਾ ਜਾਇਜ਼ਾ ਲਿਆ ਜਾਂਦਾ ਹੈ ਤੇ ਮ੍ਰਿਤਕ ਵਿਅਕਤੀਆਂ ਦੇ ਪਰਿਵਾਰਕ ਮੈਂਬਰਾਂ ਨੂੰ ਇਤਲਾਹ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉੱਥੇ ਹੀ ਟਰਾਲਾ ਚਾਲਕ, ਜਿਸ ਦੇ ਵੱਲੋਂ ਇਹਨਾਂ ਦੋਵਾਂ ਲੋਕਾਂ ਨੂੰ ਕੁਚਲ ਦਿੱਤਾ ਗਿਆ, ਉਹ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਬਣਦੀ ਕਾਰਵਾਈ ਹੁਣ ਕੀਤੀ ਜਾਵੇਗੀ ਤੇ ਉਹ ਮਾਮਲੇ ਦੀ ਜਾਂਚ ਕਰ ਰਹੇ ਹਨ। ਦੱਸੇ ਕਿ ਇਹ ਹਾਦਸਾ ਫਿਲੌਰ ਨੈਸ਼ਨਲ ਹਾਈਵੇ ਤੇ ਵਾਪਰਿਆ, ਜਿੱਥੇ ਕਿ ਬੀਤੀ ਦੇਰ ਰਾਤ ਨੌਂ ਵਜੇ ਦੇ ਕਰੀਬ ਇਹ ਮਹਿਲਾ ਤੇ ਇੱਕ ਵਿਅਕਤੀ Motorcycle ਤੇ ਜਾ ਰਹੇ ਸਨ ਕਿ ਟਰਾਲੇ ਦੇ ਵੱਲੋਂ ਇਹਨਾਂ ਨੂੰ ਟੱਕਰ ਮਾਰ ਦਿੱਤੀ ਗਈ।
ਸਰ, ਇਹ ਐਕਸੀਡੈਂਟ ਰਾਹਗੀਰ ਦੇ ਦੱਸਣ ਮੁਤਾਬਕ ਕਿ ਟਰਾਲੇ ਹੇਠ ਟਰਾਲੇ ਨਾਲ ਟਕਰਾਇਆ ਗਿਆ ਬਾਈਕ ਤੇ ਜੈਂਟਸ ਤੇ ਲੇਡੀਜ਼ ਟਰਾਲੇ ਥੱਲੇ ਆ ਕੇ ਕੁਚਲ ਗਏ ਤੇ ਉਹਨਾਂ ਦੇ ਮੌਕੇ ਤੇ ਅਸੀਂ ਉਹਨਾਂ ਦੇ ਪਰਸ ਵਿੱਚ ਦੇਖਿਆ ਤੇ ਆਧਾਰ ਕਾਰਡ ਤੇ ਗ੍ਰਾਂ ਦਾ ਐਡਰੈਸ ਆ ਤੇ ਮੌਕੇ ਤੇ ਅਸੀਂ ਆ ਕੇ ਫਿਲੌਰ ਥਾਣਾ ਨੂੰ ਇਤਲਾਹ ਕੀਤੀ।
ਅੱਛਾ ਜੀ। ਜੀ। ਜੀ।
ਮੁੰਸ਼ੀ ਸਾਹਿਬ ਤੇ ਮੁੰਸ਼ੀ ਸਾਹਿਬ ਨੂੰ ਨ- ਨੰਬਰ ਲੈ ਕੇ ਅਸੀਂ ਓਐਸਆਈ ਸਾਹਿਬ ਆਪਣੇ ਡਿਊਟੀ ਅਫਸਰ ਨੂੰ ਬੁਲਾ ਕੇ ਅ, ਜਿਹੜੀ ਡੈੱਡ ਬੋਡੀ ਆ ਉਹ ਉਹਨਾਂ ਹਵਾਲੇ ਕਰਤੀ ਆ ਤੇ ਐਂਬੂਲੈਂਸ ਰਾਹੀਂ ਡੈੱਡ ਬੋਡੀ ਨੂੰ ਸਿਵਲ ਹਸਪਤਾਲ ਫਿਲੌਰ ਪਹੁੰਚਾਇਆ ਗਿਆ।
ਜੀ। ਸਰ ਸਰ ਤੁਹਾਨੂੰ ਕਿੰਨੇ ਕੋਈ ਪਤਾ ਲੱਗਾ ਇਹ ਹਾਦਸੇ ਦਾ ਸਰ?
ਸਰ, ਸਾਨੂੰ ਅਹ, ਪੂਰੇ ਨੌ ਵੱਜ ਕੇ ਦਸ ਮਿੰਟ ਤੇ ਸਾਨੂੰ ਸਰ ਇੱਕ ਸੌ ਬਾਰਾਂ ਤੇ ਕੰਪਲੇਂਟ ਆਈ ਹੈ ਸਰ ਤੇ ਦੋ ਕੰਪਲੇਂਟਾਂ ਆਈਆਂ ਸਰ ਸਾਨੂੰ ਇਕੱਠੀਆਂ ਤੇ ਦੋਨੇ ਸੇਮ ਐਕਸੀਡੈਂਟਾਂ ਦੀਆਂ ਸੀਗੀਆਂ ਨੌ ਵੱਜ ਕੇ ਦਸ ਮਿੰਟ ਤੇ।
ਜੀ। ਤੇ ਸਰ, ਜਿਹੜੇ ਮ੍ਰਿਤਕ ਹੈਗੇ, ਇਹਦੇ ਘਰਦਿਆਂ ਨਾਲ ਕੋਈ ਰਾਬਤਾ ਕਾਇਮ ਹੋਇਆ ਕੁਛ?
ਸਰ, ਇੱਕ ਨੰਬਰ ਮਿਲਿਆ ਹੈ ਸਾਨੂੰ ਉਹਦੇ ਪਰਸ ਵਿੱਚ, ਉਹਦੇ ਤੇ ਕਾਲ ਲਗਾਈ ਗਈ ਆ ਤੇ ਉਹ ਕਹਿੰਦੇ ਤੁਹਾਨੂੰ ਬੈਕ ਕਾਲ ਕਰਕੇ ਦੱਸਦੇ ਆ ਅਸੀਂ ਤੇ ਬਾਕੀ ਸਾਰੀ ਕੋਸ਼ਿਸ਼ ਚੱਲ ਰਹੀ ਆ ਕਿ ਆਪਾਂ ਛੇਤੀ ਤੋਂ ਛੇਤੀ ਇਹਨਾਂ ਦੇ ਪਰ- ਘਰਦਿਆਂ ਦਾ ਪਤਾ ਕਰਕੇ ਇਹਨਾਂ ਮ੍ਰਿਤਕ ਦੇ ਬਾਰੇ ਇਹਨਾਂ ਦੇ ਘਰਦਿਆਂ ਨੂੰ ਜਾਣਕਾਰੀ ਦਿੱਤੀ ਜਾਵੇ।
ਜੀ। ਜੀ। ਤੇ ਸਰ, ਜਿਹੜੀ ਗੱਡੀ ਨਾਲ ਟਕਰਾਈ ਉਹਦਾ ਕੁਛ ਪਤਾ ਲੱਗਾ?
ਅਹ ਨਹੀਂ ਜਨਾਬ, ਸਾਡੇ ਆਉਣ ਤੋਂ ਪਹਿਲਾਂ ਹੀ ਗੱਡੀ ਪਹਿਲਾਂ ਹੀ ਮੌਕੇ ਤੋਂ ਫਰਾਰ ਹੋ ਗਈ ਸੀਗੀ ਤੇ ਰਾਹਗੀਰ ਦੇ ਕਹਿਣ ਦੇ ਮੁਤਾਬਕ ਟਰਾਲਾ ਸੀਗਾ ਜਿਹੜਾ ਘੋੜਾ ਆਪਾਂ ਜਿਹਨੂੰ ਕਹਿੰਦੇ ਬੜਾ, ਤੇ ਉਹ ਪਹਿਲਾਂ ਹੀ ਟੱਕਰ ਮਾਰ ਕੇ ਇਹਨਾਂ ਨੂੰ ਲੈ ਗਿਆ ਤੇ ਦੇਖਣ ਦੇ ਬਾਅਦ ਕਿ ਜਿਹੜਾ Motorcycle ਹੈ ਉਹ ਵੀ ਇੱਥੋਂ ਸ- ਅਹ ਪੰਜਾਹ ਤੋਂ ਸੱਠ ਗੱਜ ਪਰੇ ਬਾਈਕ ਪਿਆ ਆ, ਕਾਫੀ ਦੂਰ ਲੈ ਗਿਆ ਜੀ ਤੇ ਬੋਡੀ ਬਿਲਕੁਲ ਕੁਚਲੀ ਗਈ ਹੈ, ਸ਼ਕਲਾਂ ਪਛਾਣ ਨਹੀਂ ਆ ਰਹੀਆਂ ਤੇ ਸਿਰਫ ਆਧਾਰ ਕਾਰਡ ਤੋਂ ਆਪਾਂ ਉਹਨਾਂ ਦਾ ਨਾਮ ਪਤਾ ਦੇਖਿਆ ਹੈ ਤੇ ਉਸ ਹਿਸਾਬ ਨਾਲ ਕਾਰਵਾਈ ਅੱਗੇ ਕਰ ਰਹੇ ਆ।
ਕਾਫੀ ਦੂਰ ਲੈ ਕੇ ਗਏ ਸਰ।
ਬਾਕੀ ਸਾਰੀ ਕਾਰਵਾਈ ਜਿਹੜੀ ਆ ਸਪੁਰਦ ਥਾਣਾ ਫਿਲੌਰ ਨੂੰ ਦਿੱਤੀ ਗਈ ਹੈ।
ਠੀਕ ਹੈ ਸਰ, ਜਿੱਦਾਂ ਇੱਥੇ ਇੱਕ ਤੋਂ ਡੇਢ ਕਿਲੋਮੀਟਰ ਦੂਰ ਇੱਥੇ ਟੋਲ ਪਲਾਜ਼ਾ ਹੈਗਾ, ਉੱਥੇ ਬੜੇ ਹਾਈਟੈਕ ਕੈਮਰੇ ਲੱਗੇ ਹੋਏ ਆ, ਉੱਥੋਂ ਗੱਡੀ ਦਾ ਪਤਾ ਕੀਤਾ ਕੀਤਾ ਜਾ ਸਕਦਾ। ਕੋਈ ਇਦਾਂ ਦਾ ਐਫਰਟ ਕਰੋਗੇ ਸਰ ਤੁਸੀਂ?
ਇਹ ਸਰ ਸਾਡਾ ਕੰਮ ਹੈਗਾ ਮੇਨ ਐਸਐਸਐਫ ਸੜਕ ਸੁਰੱਖਿਆ ਫੋਰਸ ਦਾ ਕਿ ਟ੍ਰੈਫਿਕ ਨੂੰ ਚੱਲਦੇ ਰੱਖਣਾ, ਇੰਜਰਡ ਨੂੰ ਇਹ ਹਸਪਤਾਲ ਪਹੁੰਚਾਉਣਾ ਜਾਂ ਫਿਰ ਇਦਾਂ ਦੀ ਕੋਈ ਹੋਰ ਮਦਦ ਮੁਹੱਈਆ ਕਰਾਉਣੀ, ਫਸਟ ਏਡ ਕਰਨੀ। ਬਾਕੀ ਅਸੀਂ ਥਾਣਾ ਫਿਲੌਰ ਜਿਹੜਾ ਹੈ, ਉਹ ਅਗਲੀ ਕਾਰਵਾਈ, ਬਣਦੀ ਕਾਰਵਾਈ ਥਾਣਾ ਫਿਲੌਰ ਕਰੇਗਾ ਜੀ। ਡਿਊਟੀ ਅਫਸਰ ਜਿਹੜੇ ਨੇ ਥਾਣਾ ਫਿਲੌਰ, ਉਹ ਕਰਨਗੇ।
ਸਾਈਕਲ 'ਚ ਦੋ ਜਾਨਾਂ ਜਾ ਚੁੱਕੀਆਂ ਹੈਗੀਆਂ। ਸਰ, ਤੁਸੀਂ ਮੌਕੇ ਤੇ ਆਏ ਹੋਗੇ, ਐਕਸੀਡੈਂਟ ਕਿੱਦਾਂ ਹੋਇਆ, ਕਿੱਥੇ ਦੇ ਜਿਹੜੇ ਬੰਦੇ ਮ੍ਰਿਤਕ ਹੈਗੇ ਆ?
ਇਹ ਬੰਦੇ ਅ, ਗਰਾਂ ਦੇ ਲੱਗਦੇ ਆ, ਦੋ ਤੀਵੀਂ ਆਦਮੀ।
ਜੀ।
ਤਾਂ ਬੜੀ ਬੁਰੀ ਤਰ੍ਹਾਂ ਐਕਸੀਡੈਂਟ ਹੋਇਆ, ਕੋਈ ਅਨਨੋਨ ਵਾਹਨ ਮਾਰ ਗਿਆ।
ਜੀ।
ਉਹਦੇ ਬਾਰੇ ਹੁਣ ਅਸੀਂ ਪਤਾ ਕਰਦੇ ਹਾਂ ਕਿਹੜੀ ਗੱਡੀ ਮਾਰੀ ਆ।
ਜੀ।
ਤਾਂ ਆਇਡੈਂਟੀਫਿਕੇਸ਼ਨ ਇਹਦਾ ਇੱਕ ਦਾ ਆਧਾਰ ਕਾਰਡ ਮਿਲਿਆ।
ਤੇ ਸਰ, ਇਹਨਾਂ ਕੋਲ ਆਇਡੈਂਟੀਫਿਕੇਸ਼ਨ ਨਿਕਲੀ ਕੋਈ? ਜੀ, ਤੇ ਜਿਹੜੇ ਗੱਡੀ ਵਿੱਚ ਲੱਗਿਆ ਉਹਦਾ ਕੁਝ ਪਤਾ ਲੱਗਾ?
ਗੱਡੀ ਦਾ ਨਹੀਂ ਪਤਾ ਲੱਗਾ ਕੋਈ, ਉਹਦਾ ਹੁਣ ਵੈਰੀਫਾਈ ਕਰ ਰਹੇ।